ਹਾਂਜੀ ਦੋਸਤੋ, ਅੱਜ ਬਹੁਤ ਦਿਨਾਂ ਬਾਅਦ ਇਕੱਠੇ ਹੋਏ ਹਾਂ ਤੇ ਬੜਾ ਕੁਛ ਆਲੇ ਦੁਆਲੇ ਵਾਪਰ ਰਿਹਾ ਵਾ, ਤੇ ਖਾਸ ਕਰਕੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਹਾਲਤ ਹੈ, ਹੜ੍ਹਾਂ ਹੇਠ ਪੰਜਾਬ ਦਾ ਬਹੁਤ ਵੱਡਾ ਹਿੱਸਾ ਆਇਆ ਹੋਇਆ ਵਾ, ਤੇ ਉਹਦੇ ਬਾਰੇ ਤੇ ਕੁਛ ਹੋਰ ਵੀ ਗੱਲਾਂ ਬਾਤਾਂ ਤੇ ਆਪਾਂ ਵਿਚਾਰ ਕਰ ਰਹੇ ਹਾਂ। ਆਪਣੇ ਨਾਲ ਨੀਟਾ ਮਾਛੀਕੇ ਬਾਈ ਜੀ ਨੇ ਤੇ ਆਪਾਂ ਉਹਨਾਂ ਨੂੰ ਨਾਲ ਲੈਂਦੇ ਹਾਂ। ਤੇ ਨੀਟਾ ਬਾਈ ਜੀ, welcome.
Thank you ਜੱਗੇ ਬਾਈ, ਬਹੁਤ ਬਹੁਤ ਧੰਨਵਾਦ। ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਏਤੀ ਮਾਰ ਪਈ ਕਰਲਾਣੀ ਤੈਂ ਕੀ ਦਰਦ ਨਾ ਆਇਆ, ਉਹ ਨਾ ਜੇ ਗੁਰੂ ਨਾਨਕ ਸਾਹਿਬ ਦੀਆਂ ਜਿਹੜੀਆਂ ਸਤਰਾਂ ਅੱਜ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਆ ਉਹਦੇ ਤੇ ਅ, ਪੂਰੀਆਂ ਢੁੱਕਦੀਆਂ ਹੈਗੀਆਂ।
ਐ ਕੀ ਦਰਦ ਨਾ ਆਇਆ। ਯਾ ਯਾ
ਜਿਸ ਤਰੀਕੇ ਨਾਲ ਉੱਥੇ ਜਾਨੀ ਮਾਲੀ ਨੁਕਸਾਨ ਹੋਇਆ ਤੇ ਪਾਣੀ ਜਿਵੇਂ ਉੱਥੇ ਦਣ ਦਣਾਉਂਦਾ ਫਿਰਦਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪੈਲੀਆਂ ਦੇ ਵਿੱਚ, ਤੇ ਦਿਲ ਦੇ ਨਾਲ ਅੰਦਰੋਂ ਚੀਸ ਉੱਠਦੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਉਸੇ ਤੇ ਹੀ ਆਪਾਂ ਨੀਟੇ ਬਾਈ ਵਿਚਾਰ ਕਰਨ ਲੱਗੇ ਸੀਗੇ ਵੀ ਪੰਜਾਬ ਦਾ ਬਹੁਤ ਵੱਡਾ ਹਿੱਸਾ ਇਸ ਵੇਲੇ ਹੜ੍ਹਾਂ ਦੀ ਮਾਰ ਵਿੱਚ ਆਇਆ ਹੋਇਆ ਤੇ ਬੜੇ ਭੈੜੇ ਹਾਲਾਤ ਨੇ ਲੋਕਾਂ ਦੇ, ਜੋ ਕੋਠਿਆਂ ਤੇ ਬੈਠੇ ਨੇ, ਕੋਈ ਪਸ਼ੂਆਂ ਨੂੰ ਚਾਰਾ ਨਹੀਂ ਗਾ, ਕੋਈ ਹੋਰ ਚੀਜ਼ਾਂ ਨਹੀਂ। ਉਹਦੇ ਬਾਰੇ ਤੁਸੀਂ ਵੀ ਸਟੱਡੀ ਕੀਤਾ ਤਾਂ ਤੁਸੀਂ ਮੀਡੀਆ ਦੇ ਵਿੱਚ ਹੋਰ ਵੀ ਜਾਣਕਾਰੀ ਲੈਂਦੇ ਆ, ਉਹ ਸਾਡੇ ਨਾਲ ਹੁਣ ਦੇ ਮੌਜੂਦਾ ਹਾਲਾਤ ਸਾਂਝਾ ਕਰੋ।
ਤੇ ਜੱਗੇ ਬਾਈ, ਆਪਾਂ ਪੰਜਾਬ ਤੋਂ ਬਹੁਤ ਦੂਰ ਬੈਠੇ ਆ ਤੇ ਹਮੇਸ਼ਾ ਜਿਹੜਾ ਆਪਣਾ ਦਿਲ ਦਿਲ ਆ ਉਹ ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ ਧੜਕਦਾ, ਤੇ ਆਪਾਂ ਨੂੰ ਜਿੰਨਾ ਕੁ ਪਤਾ ਲੱਗਦਾ ਹੈਗਾ ਉਹ ਮੀਡੀਆ ਦੇ ਜ਼ਰੀਏ ਪਤਾ ਲੱਗਦਾ, ਅਖਬਾਰਾਂ ਦੇ ਜ਼ਰੀਏ ਪਤਾ ਲੱਗਦਾ, ਫੇਸਬੁੱਕ ਦੇ ਜ਼ਰੀਏ ਪਤਾ ਲੱਗਦਾ।
ਹਾਂਜੀ। ਯਾ ਜੀ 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 ਬਿਲਕੁਲ। ਹਾਂਜੀ।
ਉਹਦੇ ਮੁਤਾਬਕ ਹੁਣ ਤੱਕ ਕਹਿੰਦੇ ਆ ਵੀ ਤਕਰੀਬਨ ਤੇਰਾਂ ਚੌਦਾਂ ਸੌ ਜਿਹੜਾ ਪਿੰਡ ਆ ਪੰਜਾਬ ਦਾ ਉਹ ਪਾਣੀ ਦੀ ਬੁਰੀ ਤਰ੍ਹਾਂ ਦੇ ਨਾਲ ਮਾਰ ਦੇ ਹੇਠ ਆ।
ਬੱਲੇ, ਅੱਛਾ ਜੀ। ਹਾਂਜੀ।
ਤਕਰੀਬਨ ਅੱਠ ਨੌ ਜ਼ਿਲ੍ਹੇ ਪੰਜਾਬ ਦੇ, ਖਾਸ ਤੌਰ ਤੇ ਜਿਹੜੇ ਕੰਢੀ ਇਲਾਕੇ ਦੇ ਏਰੀਏ ਹੈਗੇ ਆ ਤੇ ਜਿਹੜੇ ਕਿ ਬਿਆਸ ਦਰਿਆ ਦੇ ਨਾਲ ਲੱਗਦੇ ਆ, ਸਤਲੁਜ ਦੇ ਨਾਲ ਲੱਗਦੇ ਆ, ਰਾਵੀ ਦੇ ਨਾਲ ਲੱਗਦੇ ਆ, ਇੱਧਰ ਪਟਿਆਲੇ ਦੇ ਨੇੜੇ ਘੱਗਰ।
ਹੂੰ ਹਾਂਜੀ ਹਾਂਜੀ। ਘੱਗਰ ਦਾ ਘੱਗਰ ਹਰ ਸਾਲ ਹੀ ਨੁਕਸਾਨ ਕਰਦਾ ਹੈ,
ਹਾਂ, ਐਤਕੀ ਵੀ ਉੱਥੇ ਪਾਣੀ ਦਾ ਜਿਹੜਾ ਲੈਵਲ ਆ ਘੱਗਰ ਦੇ ਵਿੱਚ ਦੁਬਾਰੇ ਚੜ੍ਹ ਗਿਆ। ਪਹਿਲਾਂ ਉਹ ਏਰੀਆ ਸੇਫ ਗਿਣਿਆ ਜਾਂਦਾ ਸੀਗਾ, ਤੇ ਜਿਹਦਾ ਕਰਕੇ ਜਿਵੇਂ ਕਹਿ ਲਓ ਵੀ ਖਾਸ ਤੌਰ ਤੇ ਜਿਵੇਂ ਗੁਰਦਾਸਪੁਰ ਆ, ਪਠਾਨਕੋਟ ਆ, ਇੱਧਰ ਫਿਰੋਜ਼ਪੁਰ ਆ ਤੇ ਫਾਜ਼ਿਲਕਾ ਏਰੀਆ ਹੈਗਾ ਤੇ ਜਲੰਧਰ ਏਰੀਆ ਹੈਗਾ, ਹੁਸ਼ਿਆਰਪੁਰ ਏਰੀਆ, ਕਪੂਰਥਲਾ ਤੇ ਥੋੜਾ ਬਹੁਤਾ ਏਰੀਆ ਮੋਗੇ ਦਾ, ਬਰਨਾਲੇ ਜ਼ਿਲ੍ਹੇ ਦਾ ਏਰੀਆ, ਅੰਮ੍ਰਿਤਸਰ ਦਾ ਏਰੀਆ ਤੇ ਮਾਨਸਾ ਏਰੀਆ ਤੇ ਪਟਿਆਲਾ ਏਰੀਆ, ਇਹ ਵੀ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈਗਾ।
ਸੇਫ ਗਿਣਿਆ ਜਾਂਦਾ ਸੀ। ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਤੇ ਜੱਗੇ ਵੀਰ, ਜਿੱਥੋਂ ਤੱਕ ਪਤਾ ਲੱਗਿਆ ਕਹਿੰਦੇ ਵੀ ਤਕਰੀਬਨ ਤਿੰਨ ਚਾਰ ਲੱਖ ਏਕੜ ਜ਼ਮੀਨ ਦੇ ਵਿੱਚ ਪਾਣੀ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਫਿਰ ਗਿਆ।
ਬੱਲੇ।
ਜਿਹੜੀ ਹੋਣ ਵਾਲੀ ਫਸਲ ਆ ਉਹ ਤਾਂ ਮਾਰੀ ਮਰ ਗਈ, ਕਿਉਂਕਿ ਉਹਦੇ 'ਚ ਕਹਿੰਦੇ ਮਿੱਟੀ ਇੰਨੀ ਜ਼ਿਆਦਾ ਆ ਗਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਤਿੰਨ ਫਸਲਾਂ ਹਜੇ ਉੱਥੇ ਹੋਰ ਨਹੀਂ ਹੋਣਗੀਆਂ।
ਹਾਂਜੀ। ਬਹੁਤ ਵੱਡਾ ਨੁਕਸਾਨ ਹੈ।
ਮੈਂ ਕਹਿੰਦਾ ਏਡਾ ਵੱਡਾ ਨੁਕਸਾਨ, ਮੈਂ ਤਾਂ ਅਠਾਸੀ ਦਾ ਹੜ੍ਹ ਕਹਿੰਦੇ ਹੁੰਦੇ ਸੀ ਨਾ, ਦੇਖਿਆ ਉਹ, ਮੈਂ ਤਾਂ ਉਦੋਂ ਇੰਡੀਆ ਸੀਗਾ, ਤੂੰ ਸ਼ਾਇਦ ਇੱਥੇ ਹੋਏਗਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਉਦੋਂ ਦੱਸਦੇ ਆ ਵੀ ਗਿਆਰਾਂ ਲੱਖ ਕਿਊਸਕ ਪਾਣੀ ਪੰਜਾਬ ਦੇ ਵਿੱਚ ਆਇਆ ਸੀ।
ਬਿਲਕੁਲ ਬਿਲਕੁਲ।
ਤੇ ਹੁਣ ਆਲਰੇਡੀ ਪੰਦਰਾਂ ਲੱਖ ਕਿਊਸਕ ਪ- ਪਾਣੀ ਆ ਜਿਹੜਾ ਪੰਜਾਬ ਦੇ ਵਿੱਚ ਆ ਚੁੱਕਿਆ।
ਬਿਲਕੁਲ।
ਤੇ ਹਜੇ ਉਹਦੀ ਰੁਕਣ ਦਾ ਕੋਈ ਥੇ ਨਹੀਂ ਹੈਗਾ।
ਹੜ੍ਹਾਂ ਨੂੰ ਜੇ ਆਪਾਂ ਗਿਣਤੀ ਕਰਦੇ ਹਾਂ ਵੀ ਪਹਿਲੇ ਸਮੇਂ 'ਚ ਕੀ ਹੋਇਆ, ਕਿਵੇਂ ਹੋਇਆ, ਮੇਰੀ ਆਪਣੇ ਵਧੀਆ ਆਪਣੇ ਮਿੱਤਰ ਨੇ ਤੇ ਆਪਣੇ ਪੰਜਾਬ ਦੀ ਸ਼ਾਨ ਨੇ, ਸੌਗੀ ਦੇ ਬਾਦਸ਼ਾਹ ਚਰਨਜੀਤ ਸਿੰਘ ਬਾਠ, ਇਹਨਾਂ ਨਾਲ ਗੱਲ ਹੁੰਦੀ ਸੀ, ਕਹਿੰਦੇ ਮੈਂ ਤੇਰਾਂ ਸਾਲ ਦਾ ਸੀ ਜਦੋਂ ਸੰਤਾਲੀ ਦੀ ਵੰਡ ਹੋਈ ਆ।
ਹਾਂ। ਹੂੰ। ਹੂੰ ਹੂੰ ਹਾਂ।
ਲੋਕ ਇੱਕ ਤਾਂ ਊਂ ਮਾਰੇ ਗਏ, ਉਦੋਂ ਮੀਂਹ ਇੰਨੇ ਪਏ ਕਿ ਉਦੋਂ ਵੀ ਇਹੀ ਹਾਲਤ ਸੀ ਪੰਜਾਬ ਦੀ।
ਹੂੰ। ਆਹ ਦੱਸਦੇ ਹੁੰਦੇ ਆ ਉੱਨੀ ਸੌ ਸੰਤਾਲੀ ਵਿੱਚ ਵੀ ਆਇਆ, ਪੈਂਹਠ ਦੇ ਵਿੱਚ ਵੀ ਬਹੁਤ ਭੈੜਾ ਹੜ੍ਹ ਆਇਆ ਸੀ, ਜਿਹਦੇ ਵਿੱਚ ਜਿਵੇਂ ਕਹ ਲਓ ਉਦੋਂ ਕੱਚੇ ਘਰ ਹੁੰਦੇ ਸੀ, ਲੋਕਾਂ ਦੇ ਘਰ ਡੈੜ ਡੈੜ ਡਿੱਗ ਪਏ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਰੋਟੀ ਨਹੀਂ ਮਿਲੀ ਕਿੰਨੇ ਕਿੰਨੇ ਦਿਨ।
ਆਇਆ। ਪੈਂਹਠ ਚ ਆਇਆ ਸੀ। ਕੱਚੇ ਘਰ ਸੀ। ਹਾਂ ਬਿਲਕੁਲ ਬਿਲਕੁਲ।
ਤੇ ਹੁਣ ਵੀ ਦੱਸਦੇ ਆ ਵੀ ਹੁਣ ਤੱਕ, ਚਲੋ ਹੁਣ ਮਾਡਰਨ ਜ਼ਮਾਨਾ, ਕਹਿੰਦੇ ਵੀ ਉਨੱਤੀ ਤੀਹ ਮੌਤਾਂ ਪੰਜਾਬ ਦੇ ਵਿੱਚ ਹੋ ਚੁੱਕੀਆਂ।
ਹਾਂਜੀ। ਅੱਛਾ ਜੀ।
ਤੇ ਦਸ ਤੋਂ ਪੰਦਰਾਂ ਹਜ਼ਾਰ ਪਸ਼ੂ ਆ ਜਿਹੜਾ ਉਹ ਵਿਚਾਰਾ ਮਾਰਿਆ ਗਿਆ, ਕਿਉਂਕਿ ਪਾਣੀ ਇੱਕਦਮ ਆ ਗਿਆ।
ਉਹ ਵਿਚਾਰਾ ਮਰ ਬਿਲਕੁਲ।
ਤੇ ਸਰਕਾਰ ਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੱਥੇ ਇਹ ਫੇਲੀਅਰ ਜ਼ਰੂਰ ਰਿਹਾ ਵੀ ਘੱਟੋ ਘੱਟ ਤੁਸੀਂ ਲੋਕਾਂ ਨੂੰ ਅਲਰਟ ਤਾਂ ਕਰ ਦਿਓ ਜਦੋਂ ਤੁਸੀਂ ਪਾਣੀ ਛੱਡਣਾ, ਗੇਟ ਖੋਲਣੇ ਆ, ਜਾਂ ਤੁਸੀਂ ਉਸ ਤਰੀਕੇ ਨਾਲ ਅ, ਕੋਈ ਗੱਲ, ਤੁਹਾਨੂੰ ਤਾਂ ਪਤਾ ਮੌਸਮ ਵਿਭਾਗ ਤੁਹਾਡੇ ਕੋਲੇ ਆ ਵੀ ਕਿੰਨਾ ਕੁ ਮੀਂਹ ਪੈਣਾ, ਕਿਹੜੇ ਇਲਾਕੇ ਦੇ ਵਿੱਚ ਪੈਣਾ।
ਹਾਂ ਹਾਂ। ਹੁਣ ਤਾਂ ਟੈਕਨੋਲੋਜੀ ਬਹੁਤ ਮਾਹਰ ਹੋਈ ਹੋਈ ਹੈ ਨੀਟਾ ਬਾਈ, ਖਾਸ ਕਰਕੇ ਵੈਦਰ ਨੂੰ ਤਾਂ ਪਹਿਲਾਂ ਪਤਾ ਜਾਂਦਾ।
ਹਫਤਾ ਹਫਤਾ ਪਹਿਲਾਂ ਪਤਾ ਲੱਗ ਜਾਂਦਾ।
ਬਿਲਕੁਲ।
ਦੱਸਦੇ ਵੀ ਨਾ ਜੱਗੇ ਇਹ ਪਾਣੀ ਜ਼ਿਆਦੇ ਆਇਆ, ਇਹ ਕਹਿੰਦੇ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਜਿਹੜੇ ਬੱਦਲ ਵਗੈਰਾ ਫਟੇ ਆ, ਉਦੋਂ ਬਾਅਦ ਦੇ ਵਿੱਚ ਕਹਿੰਦੇ ਵੀ ਜਿਹੜੇ ਦਰਿਆ ਸੀ ਉਹ ਇੰਨੇ ਚੜ ਗਏ, ਸਰਕਾਰ ਨੂੰ ਵੀ ਇੱਕ ਤਰ੍ਹਾਂ ਦੀ ਬੇਵਸ ਕੋਈ ਹੋ ਗਈ ਇਹਨਾਂ ਦੀ ਵੀ ਆ ਹੁਣ ਕੀ ਕਰ ਗਿਆ, ਕਿ ਕਿਹੜੇ ਪਾਸੇ ਵੱਲ ਨੂੰ ਗੱਲ ਗਈ, ਹਨਾ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ, ਬਿਲਕੁਲ ਬਿਲਕੁਲ।
ਤੇ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਜਿਵੇਂ ਕਹਿੰਦੇ ਇਹਦੇ ਵਿੱਚ ਹੋਈਆਂ, ਇੱਕ ਪਾਸੇ ਕੁਦਰਤੀ ਕਹਿਰ ਵੀ ਹੋਇਆ ਤੇ ਇਨਸਾਨੀ ਗਲਤੀਆਂ ਵੀ ਹੋ ਜਾਂਦੀਆਂ।
ਬਿਲਕੁਲ ਬਿਲਕੁਲ। ਯਾ, ਯਾ।
ਜਿਵੇਂ ਤੁਹਾਨੂੰ ਪਤਾ ਵੀ ਅਹ, ਮਾਧੋਪੁਰ ਹੈੱਡਵਰਕਸ, ਉੱਥੋਂ ਦੇ ਜਿਹੜੇ ਗੇਟ ਸੀ ਚਾਰ, ਉਹ ਜਦੋਂ ਗੇਟ ਖੋਲੇ ਉਹ ਗੇਟ ਹੀ ਟੁੱਟ ਗਏ ਚਾਰੇ ਦੇ ਚਾਰੇ।
ਹਾਂਜੀ। ਹਾਂਜੀ ਹਾਂਜੀ। ਗੇਟ ਹੀ ਟੁੱਟ ਗਏ, ਉਹਦਾ ਪਾ- ਪਾਣੀ ਦਾ ਵਹਾਅ ਹੀ ਇੰਨਾ ਤੇਜ਼ ਸੀਗਾ, ਉਹ ਵੀ ਚੱਲਦੇ ਹੋਏ।
ਤੇ ਇੱਕ ਗੱਲ ਹੋਰ ਵੀ ਜੱਗੇ ਬਾਈ, ਜਦੋਂ ਵੀ ਤੁਸੀਂ ਅ, ਸਰਕਾਰਾਂ ਨੂੰ ਚਾਹੀਦਾ ਵੀ ਜਦੋਂ ਇਦਾਂ ਦੇ ਮੌਸਮ ਆਉਂਦੇ ਆ ਉਦੋਂ ਪਹਿਲਾਂ ਉਹ ਗੇਟ ਵਗੈਰਾ ਚੰਗੀ ਤਰੀਕੇ ਨਾਲ ਤੁਸੀਂ ਚੈੱਕ ਕਰੋ ਵੀ ਕੋਈ ਜੁਗਾੜ ਤਾਂ ਨਹੀਂ ਲੱਗੀ, ਪ੍ਰੋਪਰ ਕੰਮ ਕਰ ਰਹੇ ਆ।
ਬਿਲਕੁਲ ਬਿਲਕੁਲ।
ਉਹਦੇ ਵਿੱਚ ਇੱਕ ਵਰਕਰ ਵੀ ਮਰ ਗਿਆ ਉੱਥੋਂ ਦਾ ਜਿਹੜਾ ਵਿਚਾਰਾ ਸੀਗਾ ਇਰੀਗੇਸ਼ਨ ਡਿਪਾਰਟਮੈਂਟ ਦਾ, ਉਹਦੀ ਤਿੰਨ ਦਿਨਾਂ ਪਿੱਛੋਂ ਅ, ਲਾਸ਼ ਲੱਭੀ ਹੈਗੀ।
ਨਹੀਂ, ਗੇਟਾਂ ਦੀ ਵੀ ਬ- ਜਿਹੜੀ ਰਿਪੇਅਰ ਹੋਣੀ ਚਾਹੀਦੀ ਆ। ਸਭ ਤੋਂ ਮੇਨ ਚੀਜ਼ ਹੈਗੀ ਆ, ਜਿਹੜੇ ਦਰਿਆ ਭਰਦੇ ਨੇ, ਚੜ੍ਹਦੇ ਨੇ, ਉਹਨਾਂ ਦੇ ਕੰਢਿਆਂ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਆ।
ਹਾਂ, ਹਾਂ,
ਜਦੋਂ ਮੀਂਹਾਂ ਦੀ ਰੁੱਤ ਨਹੀਂ ਹੈਗੀ, ਉਹਨਾਂ ਨੂੰ ਪੱਕਿਆ ਉਦੋਂ ਕਰ ਦੇਣਾ ਚਾਹੀਦਾ। ਅਸੀਂ ਭੱਜਦੇ ਆ ਜਦੋਂ ਉਹ ਘਟਨਾ ਵਾਪਰ ਜਾਂਦੀ ਹੈ।
ਨਾਲੇ ਜੱਗੇ ਵੀਰ, ਅ, ਜਿਸ ਤਰੀਕੇ ਦੇ ਨਾਲ ਉੱਥੇ ਪ੍ਰਸ਼ਾਸਨ ਜਿਵੇਂ ਗੱਲ ਕੰਮ ਕਰ ਰਿਹਾ, ਜਿੰਨੇ ਕੁ ਜੋਗੇ ਹੈਗੇ ਆ ਕਰ ਰਹੇ ਹੈਗੇ ਆ, ਪਰ ਜਿਵੇਂ ਕਹਿੰਦੇ ਵੀ ਕਈ ਵਾਰੀ ਆਪਣੇ ਉਹਨਾਂ ਦੇਸ਼ਾਂ ਦੇ ਵਿੱਚ ਉਹ ਉਨੀ ਆਪਣਾ ਕੇਅਰ ਨਹੀਂ ਕਰਦੇ।
ਹਾਂਜੀ, ਬਿਲਕੁਲ, ਬਿਲਕੁਲ। ਹਾਂ, ਇਹਦੇ ਨਾਲ ਹੀ ਨਹੀਂ ਤੇ ਬਾਈ ਤੁਸੀਂ ਵਧੀਆ ਕਿਹਾ ਵੀ ਉਹਨਾਂ ਦੇਸ਼ਾਂ ਦੀ ਗੱਲ ਆ। ਹੁਣ ਪੰਜਾਬ ਤੋਂ ਬਹੁਤ ਜ਼ਿਆਦਾ ਐਨ ਆਰ ਆਈ ਸਾਰੇ ਦੇਸ਼ਾਂ 'ਚ ਹੀ ਬੈਠਾ ਹੈ, ਸਾਰੀ ਦੁਨੀਆ ਵਿੱਚ ਹੀ ਬੈਠਾ ਹੈ।
ਹਾਂ। ਬਿਲਕੁਲ,
ਤੇ ਇੱਥੇ ਉਹਨਾਂ ਦਾ ਵੀ ਫਰਜ਼ ਬਣਦਾ ਤੇ ਜਾਂ ਵੀ ਉਹ ਐਨ ਆਰ ਆਈ ਕੀ ਕਰ ਰਿਹਾ। ਉਹ ਐਨ ਆਰ ਆਈ ਕੁਐਸਚਨ ਤੋਂ ਪਹਿਲਾਂ ਮੈਂ ਤੈਨੂੰ ਇੱਕ ਹੋਰ ਕੁਐਸਚਨ ਪੁੱਛਣਾ ਮੰਗੂਗਾ ਵੀ ਜਿਹੜੇ ਪੰਜਾਬ ਦੇ ਵਿੱਚ ਕਲਾਕਾਰ ਨੇ, ਰਾਈਟ, ਸੁਹਿਰਦ ਲੋਕ ਨੇ, ਤੇ ਉਹ ਉਹਨਾਂ ਦਾ ਵੀ ਕੋਈ ਰੋਲ ਹੈ ਅੱਜ ਦੀ ਸਹਾਇਤਾ ਦੇ ਵਿੱਚ?
ਹੂੰ ਜੱਗੇ ਬਾਈ, ਬਹੁਤ ਵਧੀਆ ਗੱਲ ਕੀਤੀ ਤੁਸੀਂ ਕਿ ਦੇਖੋ, ਜਦੋਂ ਨਾ ਮਾੜਾ ਟਾਈਮ ਆਉਂਦਾ, ਉਦੋਂ ਜਿਹੜੇ ਪੰਜਾਬੀ ਆ, ਮੈਂ ਦੇਖਿਆ ਵੀ ਜਿੰਨੇ ਮਰਜ਼ੀ ਆਪਸ ਵਿੱਚ ਮਤਭੇਦ ਹੋਣ, ਪੰਜਾਬੀ ਪੰਜਾਬੀਆਂ ਦੇ ਨਾਲ ਡਟ ਕੇ ਖੜ ਜਾਂਦੇ ਆ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਖੜ ਜਾਂਦੇ ਆ।
ਇਸ ਟਾਈਮ ਜਿਹੜਾ ਮਾਲਵਾ ਉਹ ਘੱਟ ਮਾਰ ਹੇਠ ਆ, ਤੇ ਤੁਸੀਂ ਦੇਖੋ ਵੀ ਦੁਆਬੇ ਤੇ ਮਾਝੇ ਦੇ ਵਿੱਚ ਮਾਲਵੇ ਤੋਂ ਟਰੈਕਟਰ ਟਰਾਲੀਆਂ ਭਰ ਭਰ ਕੇ ਰਸਦ ਦੀਆਂ, ਰੇਤੇ ਦੀਆਂ, ਜੋ ਵੀ ਉਹ ਕਰ ਸਕਦੇ ਆ, ਬਿਨਾਂ ਪਰਵਾਹ ਕੀਤੇ, ਜਿਵੇਂ ਕਹਿੰਦਾ ਵੀ ਜਕਾਰੇ ਛੱਡਦੇ ਤੁਰੇ ਜਾਂਦੇ ਆ ਚੜ੍ਹਦੀ ਕਲਾ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ। ਰੇਤੇ ਦੀਆਂ। ਇਵੇਂ ਸੁਣਿਆ। ਹਾਂਜੀ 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 ਟੁੱਟਿਆ ਜਾ ਜਾ
ਜਿਵੇਂ ਬੰਨ ਕਈ ਥਾਵਾਂ ਤੇ ਟੁੱਟੇ ਆ ਦਰਿਆਵਾਂ ਦੇ, ਇਹ ਲੋਕਾਂ ਨੇ ਹਿੱਕਾਂ ਡਾਹ ਕੇ ਯਾਰ ਉੱਥੇ ਪਾਣੀ ਰੋਕਤਾ।
ਆਪਾਂ ਚੜ੍ਹਦੀ ਉਮਰ ਦੇ ਮੁੰਡਿਆਂ ਨੂੰ ਕਈ ਵਾਰੀ ਕਹਿ ਦਿੰਦੇ ਆ ਵੀ ਇਹ ਯਾਰ ਠੀਕ ਨਹੀਂ ਚੱਲਦੇ, ਜ਼ਿਆਦੇ ਇਹ ਵਿਵੇਕ ਚ ਆ ਜਾਂਦੇ ਆ, ਪਰ ਅੱਜ ਉਹਨਾਂ ਦਾ ਵਿਵੇਕ ਉਹਨਾਂ ਦਰਿਆਵਾਂ ਨੂੰ ਠੱਲ ਪਾ ਰਿਹਾ।
ਹਾਂ ਹਾਂ, ਇਸ ਸਾਰੇ ਕਾਹੇ ਦੇ ਵਿੱਚ ਜੱਗੇ ਬਾਈ, ਕਲਾਕਾਰਾਂ ਵਾਲੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ।
ਹਾਂਜੀ ਹਾਂਜੀ।
ਜਿਹੜੀ ਨਾ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਆ ਕੁੜੀ ਸਾਕਸ਼ੀ ਸਾਹਨੀ, ਵੈਰੀ ਯੰਗ ਏਜ, ਤੇ ਉਹਦੇ ਨਾਲ ਮੁੰਡਾ ਐਸਐਸਪੀ ਆ ਮਨਿੰਦਰ ਸਿੰਘ, ਉਹ ਵੀ ਯੰਗ ਹੀ ਆ।
ਜੀ ਜੀ ਅੱਛਾ ਜੀ। ਹਾਂ। ਅੱਛਾ ਜੀ। ਹਾਂਜੀ।
ਦੋਵੇਂ ਜਾਣੇ ਟਰੈਕਟਰ ਟਰਾਲੀਆਂ ਤੇ ਚੜੇ ਹੋਏ ਆ ਤੇ ਬਿਨਾਂ ਕਿਸੇ ਸਿਕਿਉਰਿਟੀ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਲੋਕਾਂ ਦੇ ਵਿੱਚ ਜਾ ਕੇ ਰਾਹਤ ਕੰਮਾਂ ਦਾ ਜਾਇਜ਼ਾ ਲੈ ਰਹੇ ਆ।
ਓ ਵਾਹ। ਯਾ ਵਾਹ।
ਲੋਕਾਂ ਨੂੰ ਰਾਹਤ ਜਿੰਨੀ ਵੀ ਉਹਨਾਂ ਕੋਲੇ ਹੈਗੀ ਆ, ਕੋਈ ਪਾਣੀ ਦੀਆਂ ਬੋਤਲਾਂ, ਕੋਈ ਰਸਦ, ਉਹ ਆਪ ਜਾ ਕੇ ਵੰਡ ਰਹੇ ਹੈਗੇ ਆ, ਤੇ ਉਹਨਾਂ ਦੀ ਮੈਂ ਸਮਝਦਾ ਵੀ ਸਿਫਤ ਸਲਾਹ ਕਰਨੀ ਬਣਦੀ ਆ।
ਯਾ
ਇਸੇ ਤਰੀਕੇ ਦੇ ਨਾਲ ਆਪਣੇ ਇੱਕ ਪੰਜਾਬੀ, ਮੈਨੂੰ ਨਾਂ ਭੁੱਲ ਗਿਆ, ਉਹਨਾਂ ਨੇ ਨਾ ਫੌਜ ਵਾਸਤੇ ਗੱਡੀਆਂ ਯੂਕਰੇਨ ਦੀ ਮਦਦ ਨਾਲ ਬਣਾਈਆਂ ਸੀਗੀਆਂ, ਜਿਹੜੀ ਧਰਤੀ ਦੇ ਉੱਤੇ ਵੀ ਚੱਲ ਸਕਦੀ ਆ ਤੇ ਪਾਣੀ ਦੇ ਵਿੱਚ ਵੀ ਚੱਲ ਸਕਦੀ ਆ।
ਹੂੰ ਹਾਂ।
ਉਹ ਚਾਰ ਗੱਡੀਆਂ ਉਹਨਾਂ ਨੇ ਸਪੈਸ਼ਲ ਫੌਜ ਨੂੰ ਦਿੱਤੀਆਂ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ, ਜਿਹਦਾ ਕਰਕੇ ਮੇਰਾ ਖਿਆਲ ਡੇਢ ਦੋ ਲੱਖ ਬੰਦਾ ਉਸ ਗੱਡੀਆਂ ਦਾ ਕਰਕੇ ਬਚਾਇਆ ਜਾ ਚੁੱਕਿਆ।
ਉਹ ਭਲਾ ਕੰਮ ਕਰ ਲਈ, ਹਾਂ ਹਾਂ, ਬਚਾਇਆ ਜਾ ਚੁੱਕਿਆ। ਜਿਹੜੀ ਤੁਸੀਂ ਸਾਕਸ਼ੀ ਸਾਹਨੀ ਦੀ ਗੱਲ ਕਰੀ ਆ, ਬਈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਸਾਡੀਆਂ ਸਰਕਾਰਾਂ ਨੂੰ ਆਈਏਐਸ, ਆਈਪੀਐਸ ਉਹੀ ਉਹੀ ਚਲਾਉਂਦੇ ਆ, ਤੇ ਮੈਂ ਤਾਂ ਇਹ ਵੀ ਕਹੂੰਗਾ, ਤੁਸੀਂ ਲੋਕਾਂ ਨੂੰ ਇਹ ਵੀ ਸੁਨੇਹਾ ਦਿਓ ਕਿ ਦੂਸਰੇ ਵੀ ਜਿਹੜੇ ਬਿਊਰੋਕਰੇਟ ਹੈਗੇ ਆ, ਆਈਏਐਸ, ਆਈਪੀਐਸ ਆ, ਉਹਨਾਂ ਨੂੰ ਵੀ ਇਹਨਾਂ ਐਸਪੀ ਸਾਹਿਬ ਤੇ ਸਾਕਸ਼ੀ ਸਾਹਨੀ ਇਹ ਬੇਟੀ ਤੋਂ ਮਾਰਗਦਰਸ਼ਨ ਲੈਣ ਦੀ ਲੋੜ ਆ।
ਹਾਂ, ਹੂੰ, ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਨਹੀਂ ਬਿਲਕੁਲ, ਦੇਖੋ ਬਾਕੀ ਜ਼ਿਲ੍ਹਿਆਂ ਦੇ ਵੀ ਡਿਪਟੀ ਕਮਿਸ਼ਨਰ ਹੈਗੇ ਆ, ਐਸਐਸਪੀ ਹੈਗੇ ਆ, ਇਹ ਕੁੜੀ ਦੇ ਤੇ ਮੁੰਡੇ ਦੀ ਕਿਉਂ ਗੱਲਬਾਤ ਮੀਡੀਆ ਦੇ ਸਾਹਮਣੇ ਆਈ?
ਹੈਗੇ ਆ, ਬਿਲਕੁਲ। ਹਾਂ ਹਾਂ
ਕਿਉਂਕਿ ਉਹ ਕੰਮ ਕਰਕੇ ਲੋਕਾਂ ਨੂੰ ਵਿਖਾ ਰਹੇ ਆ।
ਕੰਮ ਕਰ, ਬਿਲਕੁਲ ਬਿਲਕੁਲ।
ਇੱਕ ਜਗ੍ਹਾ ਕਲਾਕਾਰਾਂ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਮੈਂ ਹੋਰ ਵੀ ਤੁਹਾਨੂੰ ਮੁੱਦਾ ਛੂਹਣਾ ਚਾਹੁੰਦਾ ਵੀ ਤੁਸੀਂ ਵੇਖੋ, ਜਿਹੜੇ ਮੈਂ ਉਧਰ ਮਸ਼ੀਨਰੀ ਦੀ ਗੱਲ ਕਰ ਰਹੇ, ਫੌਜੀ ਉਹ ਵਰਤ ਕੇ ਕੱਢ ਰਹੇ ਆ, ਉਹ ਫੌਜੀ ਜਵਾਨਾਂ ਨੂੰ ਵੀ ਸਲੂਟ ਕਰਦੇ ਆ ਜਿਹੜੇ ਆਪਣੀ ਜਾਨ ਦੇ ਉੱਤੇ ਖੇਡ ਕੇ ਲੋਕਾਂ ਨੂੰ ਲੈ ਆ ਰਹੇ ਆ ਸੁਰੱਖਿਆ ਥਾਵਾਂ ਤੇ।
ਹਾਂਜੀ ਹਾਂਜੀ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਯਾ ਹਾਂ ਯਾ
ਨਾਲ ਦੀ ਨਾਲ ਜਿਹੜੇ ਨਾ ਕੁਛ ਕੁ ਚਾਹੇ ਵਿਰੋਧੀ ਧਿਰ ਦੇ ਮੰਤਰੀ ਹੋਣ, ਚਾਹੇ ਮੌਜੂਦਾ ਸਰਕਾਰ ਦੇ ਮੰਤਰੀ ਹੋਣ, ਫੋਟੋ ਸੈਸ਼ਨ ਦੇ ਵਿੱਚ ਪੈਂਦੇ ਆ ਨਾ, ਇਹ ਮੈਨੂੰ ਬਹੁਤ ਭੈੜੀ ਗੱਲ ਲੱਗਦੀ
ਹੂੰ ਹਾਂਜੀ। ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਇਹ ਉਹਦਾ ਇਹ ਲੱਗਦਾ ਵਾ ਵੀ ਇਹ ਆਮ ਲੋਕਾਂ ਤੋਂ ਵੱਖਰੇ ਆਪਦੇ ਆਪ ਨੂੰ ਸਮਝਦੇ ਆ।
ਯਾ।
ਇਹ ਕੈਸੀਆਂ ਉਹ ਹਰਕਤਾਂ ਕਰਦੇ ਆ ਵੀ ਕਦੇ ਕੇਲੇ ਲੈ ਕੇ ਫੋਟੋ ਖਿਚਾ ਲਈ, ਕਦੇ ਹੋਰ ਖਿਚਾ ਲਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹਨਾਂ ਨੂੰ ਲੋਕਾਂ ਦਾ ਦਰਦ ਦੀਂਦਾ ਹੀ ਨਹੀਂਗਾ।
ਪ੍ਰਤਾਪ ਸਿੰਘ ਬਾਜਵਾ ਨੇ, ਤੁਸੀਂ ਦੇਖੋ ਵੀ ਉਹ ਜਿਹੜੀ ਮਸ਼ੀਨ ਆ, ਉਹ ਜਿਹੜੀ ਮੈਂ ਗੱਲ ਕੀਤੀ ਆ, ਉਹਦੇ 'ਚ ਨੌ ਬੰਦੇ ਬਹਿੰਦੇ ਆ।
ਹਾਂ ਹਾਂਜੀ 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 ਹਾਂਜੀ
ਵੀ ਉਹ ਲੋਕਾਂ ਦੀ ਤਾਂ ਮਦਦ ਕਰਨ ਵਾਸਤੇ ਫੌਜੀ ਲਈ ਫਿਰਦੇ ਆ, ਵੀ ਤੂੰ ਉਹਦੇ ਵਿੱਚ ਸਵਾਰ ਹੋ ਕੇ ਕੀ ਸ- ਫੋਟੋਆਂ ਖਿਚਾ ਕੇ ਸਿੱਧ ਕਰਨਾ ਚਾਹੁੰਦਾ?
ਹਾਂ ਹਾਂ
ਸਮਾਂ ਉਹ ਲੋਕ ਉਹਨਾਂ ਨੂੰ ਕੰਮ ਕਰਨ ਦਿਓ।
ਹੋ ਸਕਦਾ ਉਹ ਹਾਲਾਤ ਦਾ ਮੌਕੇ ਦਾ ਜਾਇਜ਼ਾ ਲੈਣ ਗਿਆ ਹੋਵੇ।
ਜਾਇਜ਼ਾ ਜੂਜਾ ਉਹਨਾਂ ਨੇ ਕੀ ਲੈਣਾ ਹੁੰਦਾ ਚੱਕੇ ਬਈ, ਨਾ ਇਹਨਾਂ ਦੇ ਹੱਥਾਂ ਨਾ ਕੋਈ ਬੱਸ ਆ। ਇਹ ਤਾਂ ਸਮਾਂ ਜਿਹੜੇ ਲੋਕ ਕੰਮ ਕਰ ਰਹੇ ਉਹਨਾਂ ਨੂੰ ਵੀ ਹਟਾਉਂਦੇ ਆ ਆਪਦਾ ਫੋਟੋ ਸੈਸ਼ਨ ਕਰਕੇ।
ਨਾ ਬਸ ਆ, ਸਹੀ ਗੱਲ ਆ। ਉਹਨਾਂ ਨੂੰ ਵੀ ਹਟਾਉਂਦੇ ਨਹੀਂ, ਇਹ ਬਾਲਾ
ਸੋ ਮੈਂ ਚਾਹੂੰਗਾ ਵੀ ਜਿੰਨੇ ਵੀ ਚਾਹੇ ਸਰਕਾਰੀ ਲੀਡਰ ਆ ਇਸ ਟਾਈਮ, ਚਾਹੇ ਉਹ ਵਿਰੋਧੀ ਧਿਰ ਦੇ ਆ, ਪਲੀਜ਼ ਜਿਹੜਾ ਫੋਟੋ ਸੈਸ਼ਨ ਆ ਨਾ, ਇਹ ਤੋਂ ਬਚੋ, ਕਿਉਂਕਿ ਪੰਜਾਬ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਤੇ ਪੰਜਾਬੀ ਇਹ ਸਾਰਾ ਕੁਝ ਵੇਖ ਰਹੇ ਆ।
ਯਾ
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਪੰਜੀ ਦਾ ਭੌਣ ਦੇਖਣਾ ਪਊਗਾ ਵੋਟਾਂ ਦੇ ਵਿੱਚ ਵੀ ਕਿਹਨੇ। ਹਾਂ, ਕੁਲਦੀਪ ਸਿੰਘ ਧਾਲੀਵਾਲ ਨਹੀਂ, ਉਹ ਬੰਦਾ ਦਿਨ ਪਰ ਰਾਤ ਮਦਦ ਕਰ ਰਿਹਾ ਬਾਈ ਲੋਕਾਂ ਦੀ, ਦੋ ਦੋ ਢਾਈ ਢਾਈ ਵਜੇ ਤੱਕ ਬੰਨਾਂ ਦੇ ਉੱਤੇ ਆਪ ਜਾ ਰਿਹਾ ਉਹ।
ਹਾਂਜੀ ਹਾਂਜੀ ਉਹ ਲਿਖਿਆ ਕਰ ਰਿਹਾ ਕਰ ਰਿਹਾ ਨਹੀਂ। ਮੈਂ ਤਾਂ ਆਪੋਜੀਸ਼ਨ ਚਾਹੇ ਸੱਤਾ ਦੇ ਲੀਡਰ ਨੇ, ਉਹਨਾਂ ਨੂੰ ਚਾਹੀਦਾ ਸਿਆਸਤੀ ਮਤਭੇਦ ਨੂੰ ਭੁੱਲ ਕੇ ਹੁਣ ਲੋਕਾਂ ਦਾ ਸਾਥ ਦੇਣ, ਤੇ ਜਿਹੜੇ ਸਿਆਸਤਦਾਨ ਕਰੋੜਾਂਪਤੀ ਅਰਬਾਂਪਤੀ ਬਣੇ ਹੋਏ ਆ, ਅਗਰ ਕਲਾਕਾਰ ਬੰਦੇ ਲੋਕ ਮਦਦ ਕਰ ਰਹੇ ਆ, ਐਨ ਆਰ ਆਈ ਕਰ ਰਹੇ ਆ, ਤਾਂ ਜਿਨ੍ਹਾਂ ਵੋਟਾਂ ਜਿਨ੍ਹਾਂ ਦੀਆਂ ਵੋਟਾਂ ਲੈ ਕੇ ਤੁਸੀਂ ਅਰਬਾਂਪਤੀ ਬਣੇ ਹੋ, ਅੱਜ ਤੁਹਾਡਾ ਵੀ ਫਰਜ਼ ਬਣਦਾ ਨੀਟਾ ਬਾਈ, ਉਹਦੇ ਬਾਰੇ ਤੁਸੀਂ ਕਹੋਗੇ?
ਹਾਂ ਨਹੀਂ ਬਿਲਕੁਲ ਵੀਰੇ, ਜਿਵੇਂ ਤੁਸੀਂ ਕਲਾਕਾਰਾਂ ਦੀ ਗੱਲ ਕੀਤੀ ਸੀ ਨਾ, ਉਹ ਮੈਂ ਤਾਂ ਦੱਸਦੇ ਆਪਾਂ ਗਾਂਹ ਜਾਣ ਤੋਂ ਪਹਿਲਾਂ, ਤੇ ਮੈਨੂੰ ਬਹੁਤ ਖੁਸ਼ੀ ਹੋਈ ਗੁਰਦਾਸ ਮਾਨ, ਜਿਹਦੇ ਬਾਰੇ ਬੜਾ ਪ੍ਰਾਪੋਗੰਡਾ ਹੋਇਆ ਜੀ, ਇਹਨੇ ਐਂ ਕਰਤਾ, ਮਾਸੀ ਕਹਿਤਾ, ਮਾਮੀ ਕਹਿਤਾ।
ਹਾਂ ਹਾਂ ਜੀ ਬਿਲਕੁਲ। ਹਾਂਜੀ ਹਾਂ ਯਾ ਬਿਲਕੁਲ ਬਿਲਕੁਲ ਯਾ
ਉਹ ਬੰਦੇ ਨੇ ਪੱਚੀ ਲੱਖ ਰੁਪਈਆ ਇਸ ਟਾਈਮ ਜਿਹੜਾ ਰਾਹਤ ਫੰਡ ਆ ਨਾ ਮੁੱਖ ਮੰਤਰੀ ਦਾ, ਉਹਦੇ ਵਿੱਚ ਪਾਇਆ, ਤੇ ਜਿਹੜੀ ਕਿ ਵੱਡੀ ਗੱਲ ਆ।
ਕਿਆ ਬਾਤ ਕਿਆ ਬਾਤ। ਹਾਂਜੀ ਹਾਂਜੀ ਵਾਹ, ਬਹੁਤ ਵਧੀਆ।
ਤੇ ਦਿਲਜੀਤ ਦੋਸਾਂਝ ਆਪਣਾ ਮੁੰਡਾ ਅਮਰੀਕਾ ਰਹਿੰਦਾ ਇੱਥੇ, ਦੁਨੀਆ ਪੱਧਰ ਤੇ ਉਹਨੇ ਸਿੱਖਾਂ ਦੀ ਪਹਿਚਾਣ ਹਾਂ ਬਣਾਤੀ।
ਹਾਂਜੀ ਹਾਂਜੀ ਕਿਆ ਬਾਤ ਹੈ ਜੀ, ਪਛਾਣ ਬਣਾਤੀ ਯਾ ਯਾ
ਉਹਨੇ ਦਸ ਪਿੰਡ ਗੋਦ ਲਏ ਆ ਅੰਮ੍ਰਿਤਸਰ ਏਰੀਏ ਦੇ।
ਦਸ ਪਿੰਡ ਲਏ ਆ, ਬੱਲਾ ਬੱਲਾ ਬੱਲਾ
ਹਾਂ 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 ਉਹ ਕਹਿੰਦਾ ਵੀ ਇਹ ਨਹੀਂ ਵੀ ਮੈਂ ਗੋਦ ਲੈ ਲੇ ਤੇ ਉੱਥੇ ਮਾੜਾ ਮੋਟਾ ਕਰਕੇ ਹਟ ਜਾਊਂਗਾ, ਜਿੰਨਾ ਚਿਰ ਉਹ ਕਹਿੰਦਾ ਉੱਥੇ ਪੁਨਰ ਉਸਾਰੀ ਨਹੀਂ ਹੁੰਦੀ ਸਾਰੇ ਕਾਸੇ ਦੀ, ਜਨਜੀਵਨ ਆਮ ਵਾਂਗੂ ਨਹੀਂ ਹੁੰਦਾ, ਓਨਾ ਚਿਰ ਸਾਡੀਆਂ ਟੀਮਾਂ ਉੱਥੇ ਰਹਿਣਗੀਆਂ।
ਯਾ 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 ਯਾ
ਨਾਲ ਦੀ ਨਾਲ ਗੁਰਦਾਸ ਮਾਨ ਨੇ ਵੀ, ਦਲਜੀਤ ਨੇ ਵੀ ਦਵਾਈਆਂ ਦੇ ਵੀ ਲੰਗਰ ਲਾਏ ਆ।
ਹਾਂ ਬਿਲਕੁਲ
ਸਤਿੰਦਰ ਸਰਤਾਜ ਨੇ ਪੰਜ ਸੌ ਦੇ ਕਰੀਬ ਪੈਕਟ ਬਣਾ ਕੇ ਲੋਕਾਂ ਨੂੰ ਭੇਜੇ ਆ। ਬੱਬੂ ਮਾਨ ਨੇ ਉਹਦਾ ਵਿਨੀਪੈਗ ਦੇ ਵਿੱਚ ਸ਼ੋਅ ਸੀਗਾ, ਉਹ ਕਹਿੰਦਾ ਮੈਂ ਇਹਦੀ ਕਮਾਈ ਆ ਜਿਹੜੀ ਉਹ ਸਾਰੀ ਉੱਥੇ ਦੇਊਂਗਾ।
ਬਿਲਕੁਲ ਬਿਲਕੁਲ ਹਮ, ਹਾਂ
ਕਪਿਲ ਸ਼ਰਮਾ ਤੇ ਮੁੰਡਾ ਜੱਸੀ ਗੁਰਦਾਸਪੁਰ ਵਾਲਾ, ਉਹ ਦਿਨ ਪਰ ਰਾਤ ਭੱਜਿਆ ਫਿਰਦਾ ਹੈਗਾ।
ਜੀ ਜੀ ਬਿਲਕੁਲ ਬਿਲਕੁਲ
ਤੇ ਸੂਦ ਆਪਣਾ ਮੋਗੇ ਵਾਲਾ ਮੁੰਡਾ, ਹਾਂ ਉਹ ਉਹ ਬਹੁਤ ਜ਼ਿਆਦਾ ਮਦਦ ਕਰ ਰਿਹਾ।
ਹਾਂ ਸੂਦ ਆ ਜੀ ਹਾਂ ਹਾਂ, ਹਾਂਜੀ ਹਾਂਜੀ
ਗਿੱਪੀ ਗਰੇਵਾਲ ਬਹੁਤ ਮਦਦ ਕਰ ਰਿਹਾ, ਐਮੀ ਵਿਰਕ ਮਦਦ ਕਰ ਰਿਹਾ, ਰਣਜੀਤ ਬਾਵਾ ਮਦਦ ਕਰ ਰਿਹਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਇੱਕ ਉਹ ਮੁੰਡਾ ਆਪਣਾ ਪੱਗ ਬੰਨ੍ਹਦਾ ਮੁੰਡਾ, ਪੁਰਾਣਾ ਗਾਇਕ ਆ ਉਹ, ਨਾਂ ਵਿਸਰ ਗਿਆ, ਉਹ ਵੀ ਇਹਨਾਂ ਦੇ ਨਾਲ ਦਾ ਹੀ ਆ, ਉਹ ਵੀ ਉਹ ਵੀ ਕਾਫੀ ਲੋਕਾਂ ਦੇ ਵਿੱਚ ਤੁਰਿਆ ਫਿਰਦਾ ਹੈਗਾ।
ਹਾਂਜੀ ਹਾਂਜੀ ਨਹੀਂ ਦੇਖੋ, ਇਹ ਇਨ ਲੋਕਾਂ ਦੀਆਂ ਭਾਵਨਾਵਾਂ ਨੂੰ ਇਹਨਾਂ ਨੇ ਗਾਇਆ, ਉਹ ਚੀਜ਼ਾਂ ਤੋਂ ਇਹ ਅਰਬਾਂਪਤੀ ਲੱਖਾਂਪਤੀ ਬਣੇ।
ਹਾਂ ਬਿਲਕੁਲ।
ਜੇ ਅੱਜ ਇਹਨਾਂ ਦਾ ਫਰਜ਼ ਵੀ ਬਣਦਾ ਵੀ ਹਾਂ ਲੋਕਾਂ ਲਈ ਖੜਨ, ਤੇ ਗਾਂਹ ਫਿਰ ਵੀ ਇਹਨਾਂ ਨੇ ਲੋਕਾਂ ਦੇ ਵਿੱਚ ਆਉਣਾ ਵਾ।
ਮੇਰੇ ਖਿਆਲ ਹਰਿਆਣੇ ਤੋਂ ਵੀ ਜੱਗੇ ਜਿਵੇਂ ਦੱਸ ਰਿਹਾ ਸੀ ਵੀ ਮਦਦ ਕੋਈ ਆ ਰਹੀ ਹੈ ਉਧਰੋਂ।
ਹਾਂਜੀ, ਹਰਿਆਣੇ ਤੋਂ ਕਾਫੀ ਮਦਦ ਆ ਰਹੀ ਹੈ। ਕੱਲ੍ਹ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਉਹ ਭ- ਭਰ ਕੇ ਟਰੱਕ ਛੋਟੇ ਛੋਟੇ ਪਿੱਕੇ ਉਹ ਵੀ ਲੋਕ ਲੈ ਕੇ ਆ ਰਹੇ।
ਹੂੰ ਹੂੰ ਹੂੰ
ਨਾਲ ਉਹਨਾਂ ਦੀ ਭਾਵਨਾ ਇਹ ਆ, ਹਮਾਰਾ ਬੜਾ ਭਾਈ ਹੈ, आज हमारे बड़े भाई पर विपता है, हम ਇਹ ਕਿ ਲੋਕਾਂ ਦੀ ਸਦਭਾਵਨਾ ਬਹੁਤ ਵਧੀਆ।
ਹੂੰ ਹਾਂ, ਇਹ ਵੱਡੀ ਗੱਲ ਆ, ਬਿਲਕੁਲ ਬਿਲਕੁਲ। ਹੂੰ ਹੂੰ, ਨਹੀਂ ਨਹੀਂ ਨਹੀਂ।
ਉਹਨੂੰ ਕੁਐਸਚਨ ਇਹ ਕੀਤਾ ਵੀ ਸਰਕਾਰਾਂ ਤਾਂ ਪੰਜਾਬ ਤੇ ਹਰਿਆਣੇ ਦੇ ਵਿੱਚ ਮਤਭੇਦ ਪੈਦਾ ਕਰੀ ਜਾਂਦੀਆਂ, ਤੁਹਾਨੂੰ ਲੜਾਉਂਦੀਆਂ, ਤੇ ਤੁਸੀਂ ਉਹ ਕਹਿੰਦੇ ਨਹੀਂ, ਜਿਹੜਾ ਇਹ ਟਾਈਮ ਹੈ ਇਹ ਬਹੁਤ ਔਖਾ ਹੈ, ਹਮਾਰਾ ਬੜਾ ਭਾਈ ਹੈ, ਹਮ ਹਮ ਰਸ ਲੈ ਕਰ ਜਾਏਂਗੇ।
ਹੂੰ ਵਾਹ।
ਇਹ ਬਹੁਤ ਵੱਡੀ ਗੱਲ ਹੁੰਦੀ ਆ।
ਹਾਂ, ਨਹੀਂ ਨਹੀਂ, ਬਹੁਤ ਵਧੀਆ।
ਜਾਂ ਬਾਕੀ ਆਪਾਂ ਐਨ ਆਰ ਆਈ ਦੀ ਗੱਲ ਕਰਦੇ ਸੀਗੇ ਵੀ ਜਿੰਨੇ ਵੀ ਪੰਜਾਬ ਤੋਂ ਬਹੁਤ ਜ਼ਿਆਦਾ ਆਪਣੇ ਵ- ਵੱਡੇ ਵੀ ਆ, ਛੋਟੇ ਵੀ ਆ, ਆਪਾਂ ਪੰਜਾਬ ਤੋਂ ਆਏ ਆ, ਬੜੀ ਵਧੀਆ ਕਮਾਈਆਂ ਕੀਤੀਆਂ ਸਾਰਾ ਕੁਛ, ਤੇ ਅੱਜ ਉਹ ਆਪਣੀ ਜੰਮਣ ਭੂਮੀ ਲਈ ਆਪਣਾ ਬਹੁਤ ਵੱਡਾ ਫਰਜ਼ ਬਣਦਾ, ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਮੈਨੂੰ ਲੱਗਦਾ ਜੱਗੇ ਭਾਈ ਹਜੇ ਨਾ ਕੋਈ ਚੰਗੇ ਤਰੀਕੇ ਨਾਲ ਅਗਵਾਈ ਕਰਨ ਵਾਸਤੇ ਬੰਦਾ ਕੋਈ ਮੂਹਰੇ ਆਇਆ ਨਹੀਂ ਹੈਗਾ ਜਾਂ ਕੋਈ ਸੰਸਥਾ, ਪਰ ਲੋਕੀ ਜਿੰਨੇ ਵੀ ਐਨ ਆਰ ਆਈ ਆਪਣੇ ਵਰਗੇ ਹੈਗੇ ਆ, ਉਹ ਸਾਰੇ ਤਤਪਰ ਆ ਪੰਜਾਬ ਦੀ ਹੈਲਪ ਕਰਨ ਵਾਸਤੇ।
ਆਇਆ ਨਹੀਂ, ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਤੇ ਮੇਰੇ ਖਿਆਲ ਮੁਤਾਬਕ ਤਾਂ ਸਭ ਤੋਂ ਵਧੀਆ ਗੱਲ ਤਾਂ ਇਹੀ ਹੋਊਗੀ ਵੀ ਜਿੰਨੇ ਆਪਾਂ ਹਰੇਕ ਪਿੰਡ ਦੇ ਵਿੱਚੋਂ ਅੱਜ ਕੱਲ੍ਹ ਪੰਦਰਾਂ, ਵੀਹ, ਅਠਾਰਾਂ, ਪੰਜਾਹ ਬੰਦੇ ਐਨ ਆਰ ਆਈ ਬਾਹਰ ਬੈਠੇ ਆ, ਉਹਨਾਂ ਨੂੰ ਚਾਹੀਦਾ ਵੀ ਆਪੋ ਆਪਣਾ ਪਿੰਡ ਗੋਦ ਲੈ ਕੇ ਨਾ ਤੁਸੀਂ ਉਸ ਪਿੰਡ ਦੀ ਆਪਣੇ ਕਿਸੇ ਨੂੰ ਹੋਰ ਭੇਜਣ ਦੀ ਬਜਾਏ ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਆਪੋ ਆਪਣੇ ਤਰੀਕੇ ਦੇ ਨਾਲ ਹੈਲਪ ਕਰੋ।
ਹਾਂ, ਬੈਠੇ ਆ ਯਾ ਆਪਣਾ ਯਾ ਯਾ
ਜੇ ਕਿਸੇ ਗਰੀਬ ਦਾ ਘਰ ਢਹਿ ਗਿਆ, ਉਹਦਾ ਘਰ ਪਾ ਕੇ ਦਿਓ।
ਬਹੁਤ ਵਧੀਆ ਗੱਲ ਹੈ।
ਜੇ ਕਿਸੇ ਦੀ ਜ਼ਮੀਨ ਮਾਰੀ ਗਈ ਆ, ਉਹਦਾ ਮਾਮਲਾ ਆਪਣੀਆਂ ਬਾਹਰੋਂ ਹੀ ਆਪਾਂ ਬੈਠੇ ਜ਼ਮੀਨਾਂ ਦਿੰਦੇ ਆ, ਉਹ ਮਾਮਲਾ ਨਾ ਲਓ।
ਹਾਂ ਹਾਂ ਯਾ ਹਾਂ, ਜਿੰਨੇ ਬਿਲਕੁਲ ਨਾ ਲਓ ਯਾ ਯਾ ਹਾਂ ਹਾਂ
ਤੇ ਜੇ ਕੋਈ ਉੱਥੇ ਬੰਦਾ ਹੋਰ ਬਿਮਾਰ ਠਮਾਰ ਆ, ਉਹਦੀ ਤੁਸੀਂ ਮਦਦ ਕਰੋ।
ਹਾਂ ਹਾਂ
ਕੋਈ ਪਿੰਡਾਂ ਦੇ ਵਿੱਚ ਕਮੇਟੀ ਬਣਾਓ, ਤੁਸੀਂ ਇੱਥੋਂ ਪੈਸਾ ਭੇਜੋ, ਉਹ ਤੁਹਾਡਾ ਪੈਸਾ ਅੱਗੇ ਚੰਗੇ ਤਰੀਕੇ ਦੇ ਨਾਲ ਡਿਸਟਰੀਬਿਊਟ ਹੋਵੇ।
ਹੂੰ ਹਾਂ
ਤੇ ਨਾਲ ਦੀ ਨਾਲ ਮੈਂ ਕਹਿੰਦਾ ਹੁੰਦਾ ਜੱਗੇ ਭਾਈ, ਜਿਵੇਂ ਹੁਣ ਇੱਥੇ ਆਪਣੇ ਗੁਰਦੁਆਰਾ ਸਾਹਿਬ ਵੀ ਆ, ਆਪਾਂ ਹਰੇਕ ਸੰਡੇ ਉੱਥੇ ਇਕੱਠੇ ਹੁੰਨੇ ਆ, ਚਾਹੇ ਕੋਈ ਹਿੰਦੂ ਵੀਰਾ ਮੰਦਰ ਜਾਂਦੇ ਹੋਣੇ, ਹੈ ਤਾਂ ਪੰਜਾਬ ਕੋਈ ਆ।
ਬਿਲਕੁਲ, ਹਾਂਜੀ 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 ਹਾਂ ਯਾ
ਉਹਨਾਂ ਨੂੰ ਚਾਹੀਦਾ ਵੀ ਉੱਥੇ ਬੈਠ ਕੇ ਸਲਾਹ ਮਸ਼ਵਰਾ ਕਰਨ ਜਾਂ ਉੱਥੇ ਕੋਈ ਡੱਬਾ ਲਾਉਣ, ਦਾਨ ਬਾਕਸ, ਤੇ ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਪੰਜਾਬੀ ਇਹੋ ਜਿਹਾ ਹੋਊਗਾ ਵੀ ਜਿਹੜਾ ਕੋਈ ਪੰਜ ਸੱਤ ਡਾਲਰ ਨਾ ਪਾਵੇ।
ਬਿਲਕੁਲ। ਹਾਂ, ਦਾਨ ਬਾਕਸ ਆ। ਬਿਲਕੁਲ ਬਿਲਕੁਲ। ਉਹਦੇ ਲਈ ਨੀਟੇ ਬਾਈ ਜਿਹੜਾ ਇਹ ਸਾਂਝੇ ਥਾਵਾਂ ਤੇ ਅ, ਧਾਰਮਿਕ ਥਾਂ ਥਾਵਾਂ ਦੇ ਉੱਤੇ ਆਪਾਂ ਬਹਿ ਕੇ ਜਿਵੇਂ ਬੂਥ ਵੀ ਲਾਉਂਦੇ ਆ, ਜੋ ਬੰਦੇ ਬੈਠੇ ਵੀ ਆ ਉਹ ਦੱਸਦੇ ਵੀ ਆ ਵੀ ਇਸ ਕਰਕੇ ਫੰਡ ਇਕੱਠਾ ਹੋ ਰਿਹਾ।
ਹਾਂ ਹਾਂ ਹਾਂ,
ਉਹਦੇ ਨੂੰ ਲਾਉਣ ਤੋਂ ਪਹਿਲਾਂ ਇਹ ਇਹ ਇਹਨੂੰ ਪਾਰਦਰਸ਼ੀ ਕਰਨ ਵੀ ਜਿਹੜਾ ਇਹ ਫੰਡ ਆ ਉਹ ਕਿਸ ਤਰ੍ਹਾਂ ਉੱਥੇ ਸਹੀ ਢੰਗ ਨਾਲ ਪਹੁੰਚੂਗਾ।
ਇੱਕ ਕੋਈ ਕਮੇਟੀ ਬਣਾਈ ਜਾਵੇ ਹਰੇਕ ਸ਼ਹਿਰ ਦੇ ਵਿੱਚ ਪਤਵੰਤੇ ਸੱਜਣਾ ਦੀ, ਤੇ ਜਿਹੜੇ ਬੰਦੇ ਵੀ ਜਿਸ ਤਰੀਕੇ ਨਾਲ ਫੰਡ ਇਕੱਠਾ ਹੁੰਦਾ, ਉਹਨੂੰ ਕਿਹੜੇ ਕਿਹੜੇ ਪਿੰਡ ਦੇ ਵਿੱਚ ਜਾਂਦਾ, ਉਹਦੀ ਪੂਰੀ ਜਿਹੜੀ ਪਾਰਦਰਸ਼ਤਾ ਹੈਗੀ ਆ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਵੀ ਕਿਹੜੇ ਪਿੰਡ ਨੂੰ ਅਸੀਂ ਕਿੰਨੇ ਪੈਸੇ ਭੇਜੇ ਆ, ਕਿਹੜੇ ਨੂੰ ਕਿੰਨੇ, ਉਸ ਤਰੀਕੇ ਨਾਲ ਹੋਵੇ।
ਬਿਲਕੁਲ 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 ਜੀ। ਹਾਂਜੀ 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 ਹਾਂਜੀ
ਤੇ ਨਾਲ ਦੀ ਨਾਲ ਮੈਂ ਤਾਂ ਕਹਿੰਦਾ ਜਿਵੇਂ ਇੰਡੀਅਨ ਗਰੋਸਰੀ ਸਟੋਰ ਆ, ਉੱਥੇ ਵੀ ਡੱਬਾ ਲਾਇਆ ਜਾਵੇ, ਉਹਦੇ ਉੱਤੇ ਵੀ ਹੜ੍ਹ ਰਾਹਤ ਫੰਡ ਲਿਖਿਆ ਜਾਵੇ।
ਹਾਂਜੀ ਹਾਂਜੀ
ਤੇ ਮੇਰਾ ਖਿਆਲ ਆ ਵੀ ਪੈਸੇ ਇਕੱਠੇ ਕਰਨ ਨੂੰ ਕੀ, ਇੱਥੇ ਜਿਵੇਂ ਟੂਰਨਾਮੈਂਟ ਹੀ ਹੁੰਦਾ ਜੱਗੇ ਬਾਈ, ਕੋਈ ਮੇਲਾ ਹੁੰਦਾ ਜਾਂ ਕੋਈ ਸ਼ੋਅ ਹੋ ਰਿਹਾ, ਉੱਥੇ ਡੱਬਾ ਲਾ ਰਹੇ ਹੋ ਐਂਟਰੈਂਸ ਦੇ ਉੱਤੇ, ਤੇ ਪੰਜਾਹ ਪੰਜਾਹ ਹਜ਼ਾਰ ਡਾਲਰ ਮੈਨੂੰ ਲੱਗਦਾ ਐਨ ਆਰ ਆਈ ਇੱਕ ਥਾਂ ਤੇ ਇਕੱਠਾ ਕਰ ਦੇਣਗੇ ਇੱਕ ਇੱਕ ਦਿਨ 'ਚ।
ਬਿਲਕੁਲ ਬਿਲਕੁਲ ਯਾ ਯਾ ਬਿਲਕੁਲ। ਮੈਂ ਕਹਿੰਦਾ ਜਿੰਨੀਆਂ ਵੀ ਪਬਲਿਕ ਪਲੇਸਸ ਹੈਗੀਆਂ ਨੇ ਜਿੱਥੇ ਅਸੀਂ ਪੰਜਾਬੀ ਜਾਂਦੇ ਹਾਂ, ਉਹ ਹ- ਸਾਰੀਆਂ ਥਾਵਾਂ ਨੂੰ ਅ, ਧਿਆਨ 'ਚ ਰੱਖ ਕੇ ਉੱਥੇ ਮਦਦ ਕਰਨ ਦੀ ਗੁਹਾਰ ਲਾਉਣੀ ਚਾਹੀਦੀ ਆ।
ਹਾਂ, ਜਾਂ ਜਾਂ
ਤੇ ਗੁਰਦੁਆਰਿਆਂ ਦੇ ਵਿੱਚ ਵੀ, ਕਿਉਂਕਿ ਸਾਡੇ ਪੰਜਾਬੀਆਂ ਦੀ ਇਹ ਸਿਫਤ ਹੈਗੀ ਆ ਕਿ ਜਦੋਂ ਬਿਪਤਾ ਪਈ ਆ ਅਸੀਂ ਸਾਰੇ ਭਰਮ ਭੁਲੇਖੇ ਭੁੱਲ ਕੇ ਅਸੀਂ ਇੱਕ ਹੋ ਜਾਂਦੇ ਹਾਂ।
ਹਾਂ, ਨਹੀਂ ਇਹ ਤਾਂ ਗੱਲ ਹੈਗੀ ਆ। ਨਾਲ ਦੀ ਨਾਲ ਥੋੜ੍ਹਾ ਜਿਹਾ ਅੱਗੇ ਬਾਈ ਮੈਨੂੰ ਲੱਗਦਾ ਆਪਾਂ ਨੂੰ ਜਿਹੜੇ ਠੱਗ ਠੁੱਗ ਜੇ ਤੁਰੇ ਫਿਰਦੇ ਆ ਲੋਕ, ਕਈ ਗੋ ਫੰਡ ਬਣਾ ਕੇ ਬਹਿ ਜਾਂਦੇ ਆ, ਉਹਨਾਂ ਚੀਜ਼ਾਂ ਤੋਂ ਵੀ ਬਚਣ ਦੀ ਲੋੜ ਆ।
ਹਾਂ, ਇਹ ਮੈਂ ਤੁਹਾਨੂੰ ਕੁਐਸਚਨ ਕਰਨਾ ਸੀਗਾ ਨੀਟੇ ਵੀਰ।
ਹਾਂ
ਪਿਛਲੇ ਦਿਨੀ ਉਹ ਇੱਕ ਮੁੰਡਾ ਵਿਚਾਰਾ ਯੂ ਟਰਨ ਮਾਰਨ ਲੱਗਿਆ ਤੇ ਉਹਦੇ ਵਿੱਚ ਗੱਡੀ ਆ ਕੇ ਵੱਜੀ ਤੇ ਠੀਕ ਆ, ਉਹ ਗਲਤ ਯੂ ਟਰਨ ਮਾਰ ਰਿਹਾ ਸੀ, ਪਰ ਉੱਥੇ ਇੱਕ ਕੁਐਸਚਨ ਪੈਦਾ ਹੁੰਦਾ ਤੇ ਆਪਾਂ ਨੂੰ ਕੁਐਸਚਨ ਕਰਨਾ ਚਾਹੀਦਾ ਜਾਂ ਨਹੀਂ, ਪਰ ਮੈਂ ਆਪਦੀ ਸੋਚ ਮੁਤਾਬਕ ਇੱਕ ਦੂਰੋਂ ਗੱਡੀ ਆ ਰਹੀ ਆ, ਉਹਨੂੰ ਉਹਨੂੰ ਟਰੱਕ ਦੀਂਦਾ, ਉਹ ਆਸੇ ਪਾਸੇ ਵੀ ਕੱਢ ਸਕਦਾ, ਜਾਂ ਤਾਂ ਉਹ ਬੇਧਿਆਨਾ ਸੀ।
ਹਾਂ ਅਸਲ ਵਿੱਚ ਲੋਕ ਜੱਗੇ ਬਾਈ ਨਾ ਇੱਥੇ ਜਿਵੇਂ ਕਹਿ ਲਾ ਵੀ ਜਦੋਂ ਸਿੱਧੇ ਫਰੀਵੇ ਤੇ ਜਾਂਦੇ ਆ, ਇਹ ਜਾਂ ਤਾਂ ਗੱਲੀ ਲੱਗੇ ਹੁੰਦੇ ਆ ਜਾਂ ਫੋਨ ਤੇ ਲੱਗੇ ਹੁੰਦੇ ਹੈਗੇ ਆ, ਤੇ ਇਹਨਾਂ ਦਾ ਧਿਆਨ ਉਸ ਪਾਸੇ ਆਉਂਦਾ ਹੀ ਨਹੀਂ ਵੀ ਕੋਈ ਚੀਜ਼ ਮੂਹਰੋਂ ਵੀ ਸਾਡੇ ਆ ਫਰੀਵੇ ਦੇ ਵਿੱਚ ਆ ਜਾਊਗੀ।
ਹਾਂ ਹਾਂ ਬਿਲਕੁਲ, ਫੋਨ ਤੇ ਹੁੰਦੇ ਆ ਜਾਂ ਬਿਲਕੁਲ
ਚਲੋ ਉਹ ਦੁਰਘਟਨਾ ਵਾਪਰੀ ਆ ਤੇ ਹਾਂ,
ਵਾਪਰੀ ਆ। ਉਹਦੇ ਤੇ ਜਿਹੜਾ ਮੇਰਾ ਮੇਨ ਕੁਐਸਚਨ ਸੀਗਾ, ਉਹਦੇ ਤੇ ਪਟੀਸ਼ਨ ਸਾਈਨ ਕਰਾਉਣ ਲੱਗੇ ਬਹੁਤ ਬੰਦੇ। ਉਹ ਪਟੀਸ਼ਨ ਸਾਈਨ ਕਰਕੇ ਨਾਲ ਉਹਦੇ ਥੱਲੇ ਪਾਇਆ ਹੋਇਆ ਵੀ ਦੋ ਡਾਲਰ ਤੋਂ ਲੈ ਕੇ ਕਿੰਨੇ ਡਾਲਰ ਤੱਕ ਤੁਸੀਂ ਦਿੰਦੇ ਹੋ, ਡੋਨੇਸ਼ਨ ਬਟਨ ਸੀਗਾ।
ਡੋਨੇਸ਼ਨ ਬਟਨ ਵੀ ਲੱਗਿਆ ਸੀ ਉਹਦੇ 'ਚ। ਹਾਂ ਹਾਂ ਯਾ ਯਾ
ਉਹ ਪੈਸਾ ਹੁਣ ਸਮਝਣ ਵਿੱਚ ਆਉਂਦਾ ਵੀ ਉਹ ਪੈਸਾ ਉਹਦੇ ਪਰਿਵਾਰ ਨੂੰ ਜਾਂ ਉਹਦੇ ਲਈ ਉਹ ਕਿਤਾ ਉਹ ਤਾਂ ਰਾਹ 'ਚ ਉਹੀ ਖੁਰਦ-ਬੁਰਦ ਹੋ ਗਿਆ। ਇੱਥੇ ਵੀ ਜੋ ਜੋ ਪੈਸਾ ਇਕੱਠਾ ਕੀਤਾ ਜਾਵੇ, ਉਹਨੂੰ ਇਸ ਘਟਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਪਾਰਦਰਸ਼ੀ ਹੋਵੇ, ਉਹ ਕਿਵੇਂ ਹੋਵੇ, ਉਹਦੇ ਬਾਰੇ ਦੱਸੋ।
ਹਾਂ ਯਾ ਯਾ ਜੱਗੇ ਬਾਈ, ਮੈਂ ਉਦਣ ਦੇ ਜਿਹਦੇ ਪਹਿਲੇ ਦਿਨ ਪਟੀਸ਼ਨ ਦੇਖੀ ਆ, ਉਹ ਜਦੋਂ ਮੈਂ ਉਹਦੇ ਜਾ ਕੇ ਦੇਖਿਆ, ਨਾ ਉੱਤੇ ਕੋਈ ਫੋਨ ਨੰਬਰ, ਨਾ ਉੱਤੇ ਕੋਈ ਈਮੇਲ, ਤੇ ਥੱਲੇ ਲਿਖਿਆ ਸੋਰਸ ਐਜੂਕੇਸ਼ਨ ਡਿਪਾਰਟਮੈਂਟ ਥੱਲੇ ਲਿਖਿਆ ਵਾ।
ਹਾਂਜੀ, ਹਾਂ ਬਿਲਕੁਲ, ਹਾਂ, ਅੱਛਾ, ਹੂੰ ਹੂੰ
ਪਟੀਸ਼ਨ ਜਿਹੜੀ ਚੱਲੀ ਉਹ ਆਸਟ੍ਰੇਲੀਆ ਤੋਂ ਚੱਲੀ।
ਹਾਂ,
ਮੈਂ ਕਿਹਾ ਬੰਦਾ ਨੁਕਸਾਨ ਹੋਇਆ ਅਮਰੀਕਾ 'ਚ ਤੇ ਆਸਟ੍ਰੇਲੀਆ ਦੀ ਪਟੀਸ਼ਨ ਦਾ ਇੱਥੇ ਕੀ ਅਸਰ ਹੋ ਹੋ ਜਾਊਗਾ?
ਅਮਰੀਕਾ 'ਚ, ਹਾਂ, ਕੀ ਕੀ ਹੋਊਗਾ ਜਾਂ ਜਾਂ ਜਾਂ
ਉਦਣ ਹੀ ਮੈਂ ਗੱਲਾਂ ਕਹਾਂ, ਕਈ ਬੰਦਿਆਂ ਨੂੰ ਗੁੱਸਾ ਵੀ ਲੱਗਿਆ ਵੀ ਇਹ ਜੀ ਉਹਦੇ ਹੱਕ 'ਚ ਨਹੀਂ ਖੜਦੇ।
ਨਹੀਂ,
ਮੈਂ ਕਿਹਾ ਸੀ ਇਹ ਪਟੀਸ਼ਨ ਪੈਸੇ ਵੀ ਇਕੱਠੇ ਕਰੂਗੀ, ਇਹ ਪਟੀਸ਼ਨ ਬੈਕਫਾਇਰ ਵੀ ਕਰੂਗੀ।
ਹਾਂ ਹਾਂ ਕਰੂਗੀ, ਬਿਲਕੁਲ ਬਿਲਕੁਲ ਉਹੀ ਹੋਇਆ।
ਜਦੋਂ ਉਹ ਖਬਰ ਵੱਡੇ ਚੈਨਲਾਂ ਤੇ ਚੱਲੀ, ਉਹ ਕਹਿੰਦੇ ਵੀ ਤੁਹਾਨੂੰ ਅੱਛਾ ਜਿਹੜੇ ਮਰ ਗਏ ਉਹਨਾਂ ਦਾ ਕੋਈ ਫਿਕਰ ਨਹੀਂ, ਤੇ ਜਿਹੜਾ ਤੁਹਾਡਾ ਫਸਿਆ ਵਾ ਉਹਨੂੰ ਤੁਸੀਂ ਬਚਾਉਣ ਵਾਸਤੇ ਆ ਗਏ।
ਹਾਂ, ਕੋਈ ਫਿਕਰ ਨਹੀਂ ਹੈ ਉਹਨੂੰ ਬਚਾਉਣ ਵਾਸਤੇ, ਸਹੀ ਗੱਲ ਆ।
ਤੇ ਡਿਸਾਂਟੇ ਨੇ ਉਦੋਂ ਪਿੱਛੋਂ ਬਿਆਨ ਦੇਤਾ, ਜਿਹੜਾ ਗਵਰਨਰ ਆ, ਹਾਂ, ਉਹ ਕਹਿੰਦਾ ਬੱਲੇ ਉਹ ਤੁਹਾਡੇ ਐਂ, ਕਹਿੰਦਾ ਪਟੀਸ਼ਨ ਸਾਈਨ ਹੋ ਕੇ ਸਜ਼ਾਵਾਂ ਖਤਮ ਹੋਣ ਲੱਗ ਗਈਆਂ, ਸਰ ਗਿਆ।
ਫਲੋਰੀਡਾ ਦੇ ਗਵਰਨਰ ਨੇ, ਹਾਂਜੀ ਹਾਂਜੀ, ਬਿਲਕੁਲ
ਉਹ ਕਹਿੰਦਾ ਇਹਨੂੰ ਅਸੀਂ ਸਜ਼ਾ ਜੋ ਵੀ ਸਾਡੀ ਹੋਊਗੀ ਦੇਵਾਂਗੇ, ਪਰ ਇੱਥੋਂ ਇੱਕ ਸਬਕ ਲੈਣ ਦੀ ਲੋੜ ਹੈਗੀ ਆ ਵੀ ਬਿਨਾਂ ਸੋਚੇ ਸਮਝੇ ਕੋਈ ਡੋਨੇਸ਼ਨ ਨਾ ਦਿਓ। ਆਨਲਾਈਨ ਬਹੁਤ ਠੱਗ ਤੁਰੇ ਫਿਰਦੇ ਆ ਇੱਥੇ, ਜਿਹੜੇ ਗੋ ਫੰਡ ਵਗੈਰਾ ਪਾ ਕੇ ਤੁਹਾਡਾ ਪੈਸਾ ਉਹ ਪਤਾ ਹੀ ਨਹੀਂ ਜਾਂਦਾ ਕਿੱਥੇ ਆ ਕਿੱਥੇ ਨਹੀਂ ਜਾਂਦਾ।
ਬਿਲਕੁਲ ਬਿਲਕੁਲ,
ਅਗਲੇ ਅਗਲੇ ਹੁਣ ਜੱਗੇ ਆਪਾਂ ਇੱਥੋਂ ਗੋ ਫੰਡ ਬਣਾਤਾ, ਉਹ ਚੁੱਪ ਕਰਕੇ ਤੂੰ ਪੈਸੇ ਇਕੱਠੇ ਕਰਕੇ ਗੋ ਫੰਡ ਬੰਦ ਕਰ ਦੇ, ਅਗਲੇ ਨੂੰ ਕੀ ਪਤਾ ਕਿੱਥੇ ਗਿਆ ਕਿੱਥੇ ਨਹੀਂ ਉਹ।
ਬਹੁਤ ਬਹੁਤ ਸਕੈਮ ਹੋ ਰਹੇ ਨੇ। ਹਾਂਜੀ ਹਾਂਜੀ ਹਾਂਜੀ, ਕਿੱਥੇ ਗਿਆ, ਬਿਲਕੁਲ ਬਿਲਕੁਲ, ਯਾ
ਸੋ ਇਹ ਚੀਜ਼ਾਂ ਤੋਂ ਸੁਚੇਤ ਰਹੋ। ਜੇ ਇਦਾਂ ਦਾ ਕੋਈ ਗੋ ਫੰਡ ਵਗੈਰਾ ਬਣਦਾ, ਕਨਫਰਮ ਕਰਨ ਤੋਂ ਬਿਨਾਂ ਉਹ ਚੀਜ਼ ਦੇ ਵਿੱਚ ਨਾ ਕਰਿਓ।
ਯਾ
ਜਿਹੜੇ ਕੋਈ ਸਾਡੇ ਮੋਹਤਬਾਰ ਬੰਦੇ ਆ, ਉਹ ਕੋਈ ਗੋ ਫੰਡ ਵਗੈਰਾ ਸ਼ੁਰੂ ਕਰਨ ਤਾਂ ਉਹਦੇ ਵਿੱਚ ਜ਼ਰੂਰ ਜਿਵੇਂ ਕਹਿ ਲਾ ਵੀ ਮਦਦ ਕਰਿਓ।
ਬਿਲਕੁਲ,
ਤੇ ਆਪਣੀਆਂ ਬੜੀਆਂ ਵੱਡੀਆਂ ਵੱਡੀਆਂ ਜਿਵੇਂ ਕਹਿ ਲਾ ਵੀ ਕਿਹੜੀਆਂ ਉਹ ਖਾਲਸਾ ਏਡ ਵਰਗੀਆਂ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਜੇ ਕੋਈ ਇਦਾਂ ਦਾ ਕੰਮ ਕਰਨ ਤਾਂ ਜ਼ਰੂਰ ਉਹਦੇ 'ਚ ਮਦਦ ਦਿਓ ਵੀ ਜਿੱਥੇ ਆਪਾਂ ਨੂੰ ਪਤਾ ਵੀ ਆਪਣਾ ਪੈਸਾ ਉੱਥੇ ਪਹੁੰਚੂਗਾ।
ਹਾਂ, ਬਿਲਕੁਲ ਬਿਲਕੁਲ, ਹਾਂ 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 ਹਾਂ, ਯਾ ਰਵੀ ਸਿੰਘ ਖਾਲਸਾ ਬਹੁਤ ਵਧੀਆ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦੀ ਬਹੁਤ ਬਿਲਕੁਲ ਜਾਣਗੇ, ਕਰਦੇ ਵੀ ਆ, ਤੇ ਉਹੋ ਜਿਹੇ ਦੇਣਾ ਉਹੋ ਜਿਹੇ ਸੰਸਥਾ ਨੂੰ ਦਿਓ, ਨਹੀਂ ਤਾਂ ਜਿਸ ਤਰ੍ਹਾਂ ਤੁਸੀਂ ਕਿਹਾ ਵਾ ਬਈ ਆਪੋ ਆਪਣੇ ਪਿੰਡ ਅਡਾਪਟ ਕਰੋ।
ਹਾਂ, ਵਧੀਆ ਕੰਮ ਕਰ ਰਿਹਾ, ਉਹ ਜਾਣਗੇ ਵੀ ਉੱਥੇ ਮੇਰੇ ਖਿਆਲ ਮੁਤਾਬਕ। ਹਾਂ, ਪਿੰਡ ਉਹ ਸਭ ਤੋਂ ਬੈਸਟ ਆ।
ਤੁਹਾਡੇ ਪਿੰਡ 'ਚ ਹੜ੍ਹ ਨਹੀਂ ਆਇਆ, ਤੁਹਾਡੇ ਪਾਣੀ ਨਹੀਂ ਆਇਆ, ਪਰ ਤੁਹਾਡੇ ਦਿਲ 'ਚ ਜਿਹੜਾ ਦਰਦ ਤਾਂ ਹੈਗਾ ਨਾ, ਆਪਾਂ ਉਹਨਾਂ ਦਾ ਹੋਰ ਵੀ ਜ਼ਿਆਦਾ ਫਰਜ਼ ਬਣਦਾ ਕਿ ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਹੈਲਪ ਕਰੀਏ, ਆਪ ਜਾਈਏ, ਪਸ਼ੂਆਂ ਲਈ ਪੱਠਾ ਲੈ ਕੇ ਜਾਈਏ ਤੇ ਵੱਡੀ ਚੀਜ਼ ਨਹੀਂ ਤੇ ਬਾਈ ਜਿਹੜੀ ਮੈਂ ਸੋਚਦਾ ਬਈ ਹੁਣ ਤਾਂ ਪਾਣੀ ਦੀ ਵਿਪਤਾ ਪਈ ਹੋਈ ਆ, ਹੁਣ ਲੋਕ ਮਦਦ ਹੋ ਵੀ ਰਹੀ ਆ, ਜ਼ਿਆਦਾ ਲੋੜ ਪੈਸੇ ਦੀ, ਦਵਾਈਆਂ ਦੀ ਉਦੋਂ ਪੈਣੀ ਆ ਜਦੋਂ ਪਾਣੀ ਉਤਰ ਗਿਆ।
ਹਾਂ ਹਾਂ, ਆਹੋ ਜੱਗੇ ਬਾਈ, ਇੰਨਾ ਦੇਖ ਪਸ਼ੂ ਮਰ ਗਿਆ, ਉਹ ਬਿਮਾਰੀਆਂ ਫੈਲਣਗੀਆਂ, ਮੱਛਰ ਆਊਗਾ, ਤੇ ਜਿਹਦਾ ਕਰਕੇ ਉੱਥੇ ਦਵਾਈਆਂ ਦੀ ਵੀ ਲੋੜ ਪਊਗੀ, ਮੁੜ ਵਸੇਵੇ ਦੀ ਵੀ ਲੋੜ ਪਊਗੀ, ਲੋਕਾਂ ਨੂੰ ਪਸ਼ੂਆਂ ਦੀ ਵੀ ਲੋੜ ਪੈਣੀ ਆ।
ਹਾਂ, ਫੈਲਣਗੀਆਂ ਬਿਲਕੁਲ, ਉਹਦੇ ਲਈ ਬਿਲਕੁਲ ਮੁੜ ਵਸੇਬੇ ਦੀ ਲੋੜ ਪਊ।
ਇੰਨਾ ਪਸ਼ੂ ਜਿਹੜਾ ਮਰ ਗਿਆ, ਭਰਪਾਈ ਤਾਂ ਤਾਂ ਹੀ ਦੁੱਧ ਪੀਣਗੇ।
ਬਿਲਕੁਲ ਬਿਲਕੁਲ, ਤਾਂ ਹੀ ਪੀਣਗੇ, ਬਿਲਕੁਲ ਬਿਲਕੁਲ।
ਤੇ ਜਿਹਦਾ ਕਰਕੇ ਵਾਕਿਆ ਤੁਹਾਡੀ ਗੱਲ ਠੀਕ ਆ, ਇਹ ਹਜੇ ਤਾਂ ਸ਼ੁਰੂਆਤ ਆ, ਇਹਦਾ ਜਿਹੜੇ ਅਸਲੀ ਛਿੱਟੇ ਆ ਨਾ ਉਹ ਆਉਣ ਵਾਲੇ ਛੇਆਂ ਕੁ ਮਹੀਨਿਆਂ ਦੇ ਵਿੱਚ ਆਪਾਂ ਨੂੰ ਦਿਸਣਗੇ।
ਯਾ ਯਾ ਯਾ
ਤੇ ਉਹ ਚੀਜ਼ ਨੂੰ ਭਾਈ ਹੋਲਡ ਕਰਕੇ ਰੱਖੋ ਤੇ ਆਪਦਾ ਆਪਣਾ ਜਿਹੜਾ ਪੈਸਾ ਹੈਗਾ ਸਹੀ ਥਾਂ ਤੇ ਦਿਓ।
ਯਾ
ਇੱਕ ਮੈਂ ਹੋਰ ਅਖੀਰ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਜੱਗੇ ਬਾਈ, ਆਪਣੀਆਂ ਜਥੇਬੰਦੀਆਂ ਨੂੰ, ਜਿਵੇਂ ਆਪਣੇ ਫਰਿਜ਼ਨੋ ਦੇ ਪੀ ਸੀ ਵਾਲੇ ਆ, ਬਹੁਤ ਵਧੀਆ ਕੰਮ ਕਰਦੇ ਆ ਮੁੰਡੇ ਉਹ।
ਹਾਂਜੀ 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 ਹਾਂਜੀ, ਬਹੁਤ ਬਹੁਤ ਵਧੀਆ ਕੰਮ ਕਰ ਰਹੇ ਆ ਜੀ ਉਹ।
ਤੇ ਮੈਂ ਕਹਿੰਦਾ ਵੀ ਜਿਵੇਂ ਅੱਗੇ ਉਹ ਕੰਟੇਨਰ ਵਗੈਰਾ ਭਰ ਕੇ ਇੱਥੋਂ ਹੋਰ ਅੱਗ ਲੱਗਦੀ ਆ ਕਿਤੇ ਹਿਊਸਟਨ ਜਾਂ ਇੱਧਰ ਐਲ ਏ ਭੇਜਦੇ ਆ, ਤੇ ਮੈਂ ਕਹਿੰਦਾ ਗੁਰਦੁਆਰਾ ਸਿੰਘ ਸਭਾ ਜਾਂ ਕਿਤੇ ਹੋਰ ਸਾਂਝੇ ਥਾਂ ਤੇ ਇਦਾਂ ਦਾ ਕੰਟੇਨਰ ਰੱਖਿਆ ਜਾਵੇ, ਤੇ ਜਿੱਥੇ ਕੋਈ ਕੱਪੜਾ ਲੀੜਾ ਵੀ ਜੇ ਕੋਈ ਦਾਨ ਕਰਨਾ ਚਾਹੁੰਦਾ ਤੇ ਉਹ ਭਰ ਕੇ ਵੀ ਇੰਡੀਆ ਵਗੈਰਾ ਭੇਜਿਆ ਜਾਵੇ, ਤੇ ਇਦਾਂ ਦਾ ਉਪਰਾਲਾ ਮੇਰੇ ਖਿਆਲ ਮੁਤਾਬਕ ਹੋਣਾ ਚਾਹੀਦਾ।
ਹਾਂ, ਭੇਜਦੇ ਆ ਬਿਲਕੁਲ। ਹਾਂ ਹਾਂ, ਯਾ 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 ਨਹੀਂ ਬਿਲਕੁਲ, ਉਹ ਇੱਕ ਸਹਾਇਤਾ ਸੰਸਥਾ ਵੀ ਚਲਾਉਂਦੇ ਆ ਤੇ ਉਹ ਰਿਕੋਗਨਾਈਜ਼ ਇੱਕ ਐਸੋਸੀਏਸ਼ਨ ਆ, ਉਹਨਾਂ ਨੂੰ ਵੀ ਬੇਨਤੀ ਆ, ਹੋਰ ਵੀ ਜਿੰਨੀਆਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਮੂਹਰੇ ਆਉਣਾ ਚਾਹੀਦਾ।
ਹਾਂ, ਸਹਾਇਤਾ ਵਾਲੇ ਵੀ ਹੈਗੇ, ਹਾਂ ਹਾਂ ਹਾਂ, ਯਾ ਯਾ ਯਾ।
ਦੂਸਰਾ ਸਾਡੇ ਵੱਲੋਂ, ਨੀਟਾ ਮਾਛੀਕੇ ਵੱਲੋਂ, ਮੇਰੇ ਵੱਲੋਂ ਤੇ ਧਾਲੀਆ ਮੀਡੀਆ ਵੱਲੋਂ ਸਾਡੀ ਇਹ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਬਈ ਜਿੰਨੀ ਵੀ ਮਦਦ ਕਰ ਸਕਦੇ ਆ, ਜਿੰਨਾ ਚਿਰ ਕਰ ਸਕਦੇ ਆ, ਆਪਾਂ ਜਿੰਨਾ ਵੀ ਤਿਲ ਫੁੱਲ ਕਰ ਸਕਦੇ ਆ, ਆਪਾਂ ਪੰਜਾਬ ਦੇ ਲਈ ਖੜੇ ਹੋਈਏ, ਪੰਜਾਬ ਦੇ ਦਰਦ ਨੂੰ ਜਾਣੀਏ, ਪੰਜਾਬ ਦੇ ਲੋਕਾਂ ਦੇ ਨਾਲ ਚੱਲੀਏ।
ਨਹੀਂ, ਬਿਲਕੁਲ ਬਿਲਕੁਲ, ਬਹੁਤ ਹੀ ਚੰਗਾ ਸੁਨੇਹਾ ਜੱਗੇ ਬਾਈ ਨੇ ਦਿੱਤਾ। ਵੱਧ ਤੋਂ ਵੱਧ ਜਿੰਨੇ ਵੀ ਆਪਾਂ ਪੰਜਾਬੀ ਆ ਇਸ ਟਾਈਮ ਪੰਜਾਬ ਪੰਜਾਬ ਨੂੰ ਸਾਡੀ ਲੋੜ ਆ, ਸਾਨੂੰ ਨਾਲ ਖੜਨ ਦੀ ਲੋੜ ਆ, ਡਟ ਕੇ ਖੜਾਂਗੇ ਤੇ ਪੰਜਾਬੀ ਕਦੇ ਵੀ ਦਬਦੇ ਨਹੀਂ ਹੈਗੇ।
ਲੋੜ ਹੈ ਬਿਲਕੁਲ।
ਬੜੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਦੇ ਵਿੱਚੋਂ ਅਸੀਂ ਨਿਕਲੇ ਹੋਏ ਹੈਗੇ ਆ, ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਰਾਤਾਂ ਕੱਟੀਆਂ ਹੋਈਆਂ ਸਾਡੇ ਬਜ਼ੁਰਗਾਂ ਨੇ, ਤੇ ਮੇਰਾ ਖਿਆਲ ਹੈ ਵੀ ਇਸ ਟਾਈਮ ਦੇ ਵਿੱਚੋਂ ਵੀ ਅਸੀਂ ਤਰ ਕੇ ਬਾਹਰ ਆਵਾਂਗੇ।
ਯਾ ਯਾ ਰਾਤਾਂ ਕੱਟੀਆਂ। ਯਾ ਯਾ ਇਹਦੇ ਵਿੱਚ ਸਾਡਾ, ਮੈਂ ਨਹੀਂ ਸਮਝਦਾ ਵੀ ਕਿਸੇ ਵੀ ਐਨ ਆਰ I ਦਾ ਕੋਈ ਨੁਕਸਾਨ ਆ, ਕਿਉਂਕਿ ਜਦੋਂ ਅਸੀਂ ਪੰਜਾਬ ਦੀ ਧਰਤੀ ਤੋਂ ਇੱਥੇ ਤੱਕ ਪਹੁੰਚੇ ਸੀ, ਅਸੀਂ ਦੋ ਜਾਂ ਤਿੰਨ ਡਾਲਰ ਲੈ ਕੇ ਆਏ ਸੀ, ਹੈ ਨੀ, ਕੋਈ ਸੌ ਲੈ ਆਇਆ ਉਹ ਵੱਧ ਤੋਂ ਵੱਧ, ਰਾਈਟ, ਜਾਂ ਆਪਾਂ ਕਰਜ਼ਾ ਚੱਕ ਕੇ ਆਏ ਸੀ।
ਬਿਲਕੁਲ। ਹੂੰ ਯਾ
ਅੱਜ ਪਰਮਾਤਮਾ ਨੇ ਬੜਾ ਕੁਛ ਬਖਸ਼ਿਆ ਹੋਇਆ ਤੇ ਉਹਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਆਪਾਂ ਮਿੱਟੀ ਦਾ ਮੁੱਲ ਮੋੜੀਏ, ਜੰਮਣ ਭੋਏ ਤੇ ਪਈ ਬਿਪਤਾ ਨੂੰ, ਆਪਣੇ ਆਪ ਤੇ ਪਈ ਬਿਪਤਾ ਜਾਣੀਏ ਤੇ ਲੋਕਾਂ ਦੀ ਮਦਦ ਕਰੀਏ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੱਗੇ ਵੀਰ।
ਇਹਨੇ ਨਾਲ ਗੁਰੂ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਸਰ, ਵਾਹਿਗੁਰੂ ਜੀ ਫਤਿਹ।